ਪਾਪਾ ਨੇ ਖੁਦ ਤੋਂ ਉਹਨਾਂ ਦਾ ਇੱਕ ਪਿੰਜਰਾ ਬਣਾਇਆ ਸੀ ਇਹ।
2016 ਦੇ ਵਿੱਚ ਮੈਂ ਇਹ ਆਪਣੇ ਘਰੇ ਆਪਣੇ ਤੇ ਬਣਾਏ ਸੀਗੇ। ਆਹ ਦੇਖੋ, ਇਹ ਵਾਲੀਆਂ ਤਾਰਨੀਆਂ ਹੁਣ ਆਪਾਂ ਨੇ, ਉੱਪਰ ਜਾਵਾਂਗੇ ਕੋਠੇ ਤੇ। ਤੇ ਹੁਣ ਅਸੀਂ ਆਹ ਦੇਖੋ, ਅਵਨੀਤ ਖੁਸ਼ ਹੋਈ ਵੀ ਹੈ, ਮੈਨੂੰ ਲੱਗ ਰਿਹਾ ਡਰ ਇਹ ਪੌੜੀਆਂ ਤੇ ਚੜ੍ਹ ਕੇ ਸੱਟ ਨਾ ਖਾ ਲਵੇ। ਖੜਾ ਇੱਕ ਇੱਕ ਕਰਕੇ ਨੀਚੇ ਹੋ ਰਿਹਾ। ਆਹ ਇੱਕ ਗਈ। ਇੱਕ ਵਾਰ ਤਾਂ ਸਵੇਰੇ ਅਸੀਂ ਪੀ ਲਈ ਚਾਹ ਦੇ ਭਾਈ ਸ਼ੌਕੀਨ ਆ ਖੰਨੇ ਵਾਲੇ। ਹੈਲੋ ਫਰੈਂਡਸ, ਕੀ ਹਾਲ ਚਾਲ ਨੇ ਜੀ ਤੁਹਾਡੇ? ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ ਜੀ ਤੇ ਅਸੀਂ ਵੀ ਸਾਰੇ ਠੀਕ ਠਾਕ ਹਾਂ। ਅੱਜ ਹੈ ਦਿਨ ਸ਼ਨੀਵਾਰ ਤੇ ਅਵਨੀਤ ਨੂੰ ਅੱਜ ਛੁੱਟੀ ਹੈ, ਅਵਨੀਤ ਦੀ ਮੰਮੀ ਨੂੰ ਵੀ ਅੱਜ ਛੁੱਟੀ ਹੈ ਜੀ ਸਕੂਲ ਤੋਂ। ਤੇ ਹੁਣ ਅਸੀਂ ਇੰਜੋਏ ਕਰ ਰਹੇ ਹਾਂ ਜੀ, ਉੱਪਰ ਆਏ ਹੋਏ ਹਾਂ, ਦੇਖੋ ਜੀ।
ਉਹ ਗਾਇਸ, ਤੁਹਾਨੂੰ ਪਤਾ ਆਪਾਂ ਪਹਿਲਾਂ ਨਾ ਚਿੜੀਆਂ ਵੀ ਰੱਖੀਆਂ ਹੋਈਆਂ ਸੀ।
ਮੇਰੇ ਕੋਲ ਹੈ।
ਗਾਇਸ, ਤੁਹਾਨੂੰ ਪਤਾ ਆਪਾਂ ਪਹਿਲਾਂ ਚਿੜੀਆਂ ਵੀ ਰੱਖੀ ਹੋਈ ਸੀ ਔਰ ਪਾਪਾ ਨੇ ਖੁਦ ਤੋਂ ਉਹਨਾਂ ਦਾ ਇੱਕ ਪਿੰਜਰਾ ਬਣਾਇਆ ਸੀ ਇਹ।
ਐਕਚੁਅਲੀ ਅਸੀਂ ਇੱਕ ਬਜਰੀ ਤੋਤੇ ਹੁੰਦੇ ਨੇ ਜੀ ਜੋੜਾ, ਅਸੀਂ ਉਹ ਰੱਖਿਆ ਹੋਇਆ ਸੀਗਾ ਤੇ ਉਹ ਕਾਫੀ ਕਮ ਸੇ ਕਮ 4-5 ਮਹੀਨੇ ਅਸੀਂ ਰੱਖ ਕੇ ਛੱਡਿਆ।
ਬਜਰੀ ਤੋਤੇ ਔਰ ਇੱਕ ਹੋਰ
ਤੇ ਇੱਕ ਛੋਟੀਆਂ ਚਿੜੀਆਂ ਹੁੰਦੀਆਂ ਨੇ ਜੀ, ਰੰਗ ਬਿਰੰਗੀਆਂ, ਕਲਰਫੁੱਲ ਹੁੰਦੇ ਨੇ ਜਿਹੜੇ ਬਰਡਸ, ਉਹ ਰੱਖੀਆਂ ਹੋਈਆਂ ਸੀਗੀਆਂ।
ਬਰਾਊਨ ਔਰ ਵਾਈਟ ਔਰ ਸਕਾਈ ਬਲੂ ਔਰ ਯੈਲੋ।
ਤੇ
ਪਹਿਲਾਂ ਪਾਪਾ ਸਰਪ੍ਰਾਈਜ਼ ਲੈ ਕੇ ਆਏ ਸੀ ਮੇਰੇ ਲਈ ਵੀ। ਮੈਂ ਪਹਿਲਾਂ ਪਾਪਾ ਲੈ ਕੇ ਆਏ ਸੀ ਜਿਹੜੇ ਮੁਰਗੇ ਦੇ ਚੂਚੇ ਨਹੀਂ ਹੁੰਦੇ ਕਲਰਫੁੱਲ, ਪਹਿਲਾਂ ਪਾਪਾ ਉਹ ਲੈ ਕੇ ਆਏ ਸੀ ਦੋ ਤਿੰਨ, ਔਰ ਉਹਨਾਂ 'ਚ ਇੱਕ ਜਿਹੜਾ ਬਰਾਊਨ ਸੀ ਉਹ ਮਰ ਗਿਆ।
ਫਿਰ
ਉਸ ਤੋਂ ਬਾਅਦ ਪਾਪਾ ਚਿੜੀਆਂ ਲੈ ਕੇ ਆਏ ਸੀ ਚਾਰ, ਉਹਨਾਂ 'ਚੋਂ ਵੀ ਯੈਲੋ ਵਾਲੀ ਮਰ ਗਈ। ਫਿਰ ਪਾਪਾ ਸਕਾਈ ਬਲੂ ਔਰ ਗ੍ਰੀਨ ਲੈ ਕੇ ਆਏ।
ਇਹ ਦੋਸਤੋ, ਜਿਹੜਾ ਤੁਸੀਂ ਪਿੰਜਰਾ ਦੇਖ ਰਹੇ ਹੋ ਨਾ, ਆਹ ਦੇਖੋ, ਇਹ ਮੈਂ ਖੁਦ ਤਿਆਰ ਕੀਤਾ ਸੀ ਘਰ ਦੇ ਵਿੱਚ। ਬਜਰੀ ਦੇ ਉੱਤੇ ਲੈ ਕੇ ਆਇਆ ਸੀਗਾ ਜੋੜਾ, ਉਹਨਾਂ ਲਈ ਬਣਾਇਆ ਸੀਗਾ। 3-4 ਮਹੀਨੇ ਅਸੀਂ ਰੱਖਿਆ ਉਹਨਾਂ ਨੂੰ ਤੇ ਬਾਅਦ ਦੇ ਵਿੱਚ ਸਾਨੂੰ ਮਹਿਸੂਸ ਹੋਣ ਲੱਗ ਗਿਆ ਕਿ ਪਿੰਜਰੇ ਦੇ ਵਿੱਚ ਕੈਦ ਕੀਤੀ ਹੋਈ ਇਹਨਾਂ ਦੀ ਜ਼ਿੰਦਗੀ, ਤਾਂ ਫਿਰ ਸਾਨੂੰ ਬੜਾ ਮਤਲਬ ਬੁਰਾ ਮਹਿਸੂਸ ਹੋਇਆ, ਫੀਲ ਹੋਇਆ। ਇਸ ਕਰਕੇ ਅਸੀਂ ਉਹਨਾਂ ਨੂੰ ਜੀ ਛੱਡਤਾ ਜੀ, ਉਡਾ ਦਿੱਤਾ ਸੀਗਾ ਜੀ ਉਹਨਾਂ ਨੂੰ।
ਔਰ ਜਿਹੜੀ ਛੋਟੀਆਂ ਸੀ ਉਹਨਾਂ ਨੂੰ ਨਹੀਂ ਉਡਾਇਆ ਕਿਉਂਕਿ ਉਹ ਹਲੇ ਛੋਟੇ ਸੀ, ਇਸ ਲਈ ਉਹ ਕੋਈ ਉਹਨੂੰ ਖਾ ਵੀ ਸਕਦਾ ਸੀ, ਚਿੜੀ, ਬਾਜ਼ ਵਗੈਰਾ, ਇਸ ਕਰਕੇ ਉਹਨਾਂ ਨੂੰ ਤਾਂ ਨਹੀਂ ਛੱਡਿਆ। ਜਿਨ੍ਹਾਂ ਨੂੰ ਚੂਚੇ ਦਿੱਤੇ ਸੀ ਉਹਨਾਂ ਨੂੰ ਹੀ ਚਿੜੀਆਂ ਦੇਤੀਆਂ।
ਤਾਂ ਹੁਣ ਅਵਨੀਤ ਕਦੇ ਕਦੇ ਕਹਿੰਦੀ ਹੁੰਦੀ ਹੈ ਮੈਨੂੰ ਵੀ ਜਿਹੜੀਆਂ ਚਿੜੀਆਂ ਆਪਾਂ ਦਿੱਤੀਆਂ ਸੀ ਕਿਸੇ ਦੇ ਘਰ, ਅਸੀਂ ਦੇ ਆਏ ਸੀਗੇ ਜੀ ਚਿੜੀਆਂ ਨਾ, ਦੋ ਚਿੜੀਆਂ ਛੋਟੀਆਂ ਸੀਗੀਆਂ ਜਿਹੜੀਆਂ ਬਜਰੀ ਤੋਤੇ ਤਾਂ ਅਸੀਂ ਉਡਾ ਦਿੱਤੇ ਸੀਗੇ। ਛੋਟੀਆਂ ਚਿੜੀਆਂ ਲਈ ਵੀ ਅਸੀਂ ਮਤਲਬ ਰੈਡੀਮੇਡ ਜਿਹੜਾ ਪਿੰਜਰਾ ਲਿਆ ਸੀਗਾ, ਉਹਦੇ ਵਿੱਚ ਹੀ ਚਿੜੀਆਂ ਨੂੰ ਲਿਆ ਸੀਗਾ ਅਸੀਂ। ਉਹ ਇੱਕ ਦਿਨ ਅਸੀਂ ਉੱਤੇ ਰੱਖੀਆਂ ਹੋਈਆਂ ਸੀਗੀਆਂ ਕੋਠੇ 'ਤੇ ਹੀ, ਪਰ ਇੱਕ ਨਾ ਬਾਜ ਆਇਆ, ਅਸੀਂ ਵੀ ਕੋਠੇ 'ਤੇ ਹੀ ਧੁੱਪ ਸੇਕ ਰਹੇ ਸੀ, ਸਰਦੀਆਂ ਦੇ ਦਿਨ ਸੀਗੇ ਅਤੇ ਪਿਛਲੇ ਸਾਲ ਦੀ ਗੱਲ ਹੈ, ਅਤੇ ਬਾਜ ਆਇਆ ਅਤੇ ਉਹਨੇ ਨਾ ਚਿੜੀਆਂ 'ਤੇ ਹਮਲਾ ਕਰਤਾ ਪਿੰਜਰੇ ਦੇ ਉੱਤੇ। ਉਹ ਤਾਂ ਹਾਲੇ ਪਿੰਜਰੇ ਦੇ ਵਿੱਚ ਸੀਗੀਆਂ ਤਾਂ ਬਚ ਗਈਆਂ, ਨਹੀਂ ਤਾਂ ਬਾਜ ਨੇ ਉਹਨਾਂ ਨੂੰ ਮਾਰ ਦੇਣਾ ਸੀਗਾ। ਤਾਂ ਫਿਰ ਇਸ ਕਰਕੇ ਅਸੀਂ ਫਿਰ ਉਹਨਾਂ ਨੂੰ ਕਿਸੇ ਦੇ ਘਰੇ ਛੱਡਿਆ ਜੀ। ਅਤੇ ਹੁਣ ਦੋਸਤੋ ਅਸੀਂ ਉੱਪਰ ਆਏ ਹਾਂ। ਇਹ ਪਿੰਜਰਾ ਹੁਣ ਕਿਸੇ ਕੰਮ ਦਾ ਨਹੀਂ ਰਿਹਾ, ਇਹ ਵੈਸੇ ਵੀ ਖਰਾਬ ਹੋਣਾ ਸ਼ੁਰੂ ਹੋ ਗਿਆ ਜੀ। ਇਹਨੂੰ ਅਸੀਂ ਹੁਣ ਖੋਲ੍ਹਣ ਲੱਗੇ ਹਾਂ ਪਿੰਜਰੇ ਨੂੰ। ਅਤੇ ਉੱਪਰ ਕਾਫੀ ਕੋਠੇ ਦੇ ਉੱਤੇ ਨਾ ਟਾਈਲਾਂ ਟੂਲਾਂ ਜਿਹੀਆਂ ਕਾਫੀ ਪਿਆ ਸਮਾਨ, ਇਹ ਵੀ ਸਾਰਾ ਠੀਕ ਕਰਨਾ ਅਤੇ ਆਹ ਪਿੰਜਰਾ ਵੀ ਚੱਕਣਾ ਜੀ। ਅਤੇ ਹੁਣ ਅਸੀਂ ਉਹੀ ਕਰਨ ਲੱਗੇ ਹਾਂ ਜੀ। ਅਤੇ ਹੁਣ ਅਸੀਂ ਸਾਫ਼ ਕਰਦੇ ਹਾਂ, ਠੀਕ ਹੈ ਜੀ। ਲਓ ਦੋਸਤੋ, ਫਾਈਨਲੀ ਇਹ ਸਾਰੀਆਂ ਜਾਲੀਆਂ ਜਿਹੀਆਂ ਖੁੱਲ੍ਹ ਤਾਂ ਗਈਆਂ ਇਹਦੀਆਂ, ਅਤੇ ਹੁਣ ਲਾਸਟ ਆ ਵੀ ਖੋਲ੍ਹਦੇ ਹਾਂ ਇਹਨੂੰ, ਉੱਧਰ ਨੂੰ ਕੱਢ ਲੈ ਇਹਨੂੰ।
ਵੈਰੀ ਨਾਈਸ ਪਾਪਾ।
ਦੇਖੋ, ਇਹ ਵੀ ਪੂਰਾ ਸਾਥ ਦੇ ਰਹੀ ਹੈ ਅਵਨੀਤ ਕੌਰ ਵੀ, ਇਹਨੂੰ ਵੀ ਇੱਦਾਂ ਦੀਆਂ ਚੀਜ਼ਾਂ ਕਰਨ ਦਾ ਬੜਾ ਸ਼ੌਂਕ ਹੈ। ਅਤੇ ਇੱਕ ਚੀਜ਼ ਹੋਰ ਦਿਖਾਉਂਦਾ ਮੈਂ ਤੁਹਾਨੂੰ ਦੋਸਤੋ, ਆਹ ਦੇਖੋ ਡੰਬਲ, ਇਹ ਵੇਟ ਮੈਂ ਤਿਆਰ ਕੀਤੇ ਸੀਗੇ ਜੀ। ਆਹ ਦੇਖੋ ਜੀ, ਅਤੇ ਇਹ ਮੈਂ ਵਰਕਆਊਟ ਜਦੋਂ ਕਰਦਾ ਹੁੰਦਾ ਸੀਗਾ 2016 ਦੇ ਵਿੱਚ, ਮੈਂ ਇਹ ਆਪਣੇ ਘਰੇ ਆਪਣੇ ਆਪੇ ਬਣਾਏ ਸੀਗੇ, ਰੇਤਾ, ਬਜਰੀ, ਸੀਮਿੰਟ ਮਿਕਸ ਕਰਕੇ।
ਤੁਸੀਂ ਖੁਦ ਬਣਾਏ?
ਹਾਂ, ਖੁਦ ਬਣਾਏ ਆ।
ਆ ਸਰੀਆ।
ਅਵਨੀਤ ਦਾ ਤਾਂ ਉਦੋਂ ਬਰਥ ਵੀ ਨਹੀਂ ਸੀ ਹੋਇਆ ਜੀ, ਉਦੋਂ ਮੈਂ ਬਣਾਏ ਸੀਗਾ।
ਆ ਸਰੀਆ ਹੈ।
ਇਹ ਤਾਂ ਮੈਂ ਰੈਡੀਮੇਡ ਲੈ ਕੇ ਆਇਆ ਸੀਗਾ ਦੁਕਾਨ ਤੋਂ, ਪਾਈਪ।
ਔਰ ਇਹ ਗਮਲੇ?
ਹਾਂ, ਇਹ ਗਮਲੇ ਦੀ ਸ਼ੇਪ ਤਾਂ ਨਾ ਉਹਨਾਂ ਦੇ ਵਿੱਚ ਪੂਰਾ ਮਿਕਸਚਰ ਤਿਆਰ ਕਰਕੇ ਅਤੇ ਉਹਦੇ ਵਿੱਚ ਰੋਡ ਫਿੱਟ ਕਰਕੇ ਤਾਂ ਮੈਂ ਬਣਾਏ ਸੀਗੇ ਜੀ। ਹਾਂ, ਅਤੇ ਇੱਕ ਇਹ ਤੁਸੀਂ ਦੇਖ ਲਿਆ, ਇੱਕ ਮੈਂ ਤੁਹਾਨੂੰ ਨੀਚੇ ਦਿਖਾ ਕੇ ਆਉਣਾ ਅਵਨੀਤ ਉਦੋਂ ਤੱਕ। ਅਵਨੀਤ, ਮੈਂ ਆਇਆ ਸੀਗਾ ਨੀਚੇ ਨੂੰ। ਇੱਕ ਮੈਂ ਨੀਚੇ ਤੁਹਾਨੂੰ ਦਿਖਾਉਂਦਾ ਜੀ, ਉਹ ਵੀ ਮੈਂ ਨਾਲੇ ਤਿਆਰ ਕੀਤੇ ਸੀਗੇ। ਅਤੇ ਇੱਧਰ ਦੇਖਦੇ ਹਾਂ ਜੈਵਿੰਦਰ ਕੌਰ ਕੱਪੜੇ ਲੱਗੇ ਹੋਏ ਧੋਣ ਜੀ। ਲਓ ਜੀ, ਜੈਵਿੰਦਰ ਤਾਂ ਲੱਗੇ ਹੋਏ ਆ ਕੱਪੜੇ ਧੋਣ, ਆਹ ਮਸ਼ੀਨ ਚੱਲ ਰਹੀ ਹੈ। ਅਤੇ ਇੱਕ ਡੰਬਲ ਮੈਂ ਤੁਹਾਨੂੰ ਦਿਖਾਉਂਦਾ। ਆਹ ਦੇਖੋ ਦੋਸਤੋ, ਇਹ ਪਏ ਨੇ, ਆਹ ਦੇਖੋ ਜੀ, ਇਹ ਆਰਮ ਵਰਕਆਊਟ ਲਈ ਤੇ ਡੋਲਿਆਂ ਲਈ ਇਹ ਬਣਾਏ ਸੀਗੇ। ਇਹ ਵੀ ਮੈਂ 2016 ਦੇ ਵਿੱਚ ਤਿਆਰ ਕੀਤੇ ਸੀਗੇ, ਲਗਭਗ 10 ਸਾਲ ਹੋ ਚੱਲੇ ਜੀ। ਤੇ ਹੁਣ ਆਪਾਂ ਚੱਲਦੇ ਹਾਂ ਅਵਨੀਤ ਕੋਲ ਉੱਪਰ। ਆਹ ਪੱਖਾ ਇਹ ਵੀ ਲਿਆ ਸੀਗਾ, ਇਹ ਵੀ ਖਰਾਬ ਹੋ ਗਿਆ। ਇਹਨੂੰ ਕੋਸ਼ਿਸ਼ ਕੀਤੀ ਸੀ ਮੈਂ ਠੀਕ ਕਰਨ ਦੀ, ਪਰ ਇਹ ਹੋਇਆ ਨਹੀਂ। ਹਾਂਜੀ ਅਵਨੀਤ ਜੀ, ਲਓ ਜੀ, ਇਹਨੇ ਛੋਟੇ ਜਿਹੇ ਦਰਵਾਜ਼ਾ ਜਿਹੜਾ ਬਣਾਇਆ ਸੀਗਾ, ਉਹਦੇ ਕਬਜੇ ਤਾਂ ਉਤਾਰ ਲਏ ਅਵਨੀਤ ਨੇ। ਲੈ ਅਵਨੀਤ, ਹੁਣ ਦੇਖੀਏ।
ਸ਼ੀਸ਼ਾ ਬਣ ਗਿਆ, ਇੱਕ ਦੂਜੇ ਦੇ ਵਿੱਚ ਦੇਖ ਆਰ ਪਾਰ ਦੇਖ ਸਕਦੇ ਆ ਗਾਇਸ।
ਲਓ ਜੀ, ਫਰੇਮ ਮਿਲ ਗਈ ਇਹਨੂੰ।
ਠੀਕ ਹੈ, ਚਲ ਮੈਂ ਪੁੱਛ ਲੈਂਦੀ ਹਾਂ।
ਹੁਣ ਦੋਸਤੋ, ਆਹ ਦੇਖੋ, ਹੁਣ ਜਿਹੜੀਆਂ ਲਾਈਟਾਂ ਅਸੀਂ ਲਾਈਆਂ ਹੋਈਆਂ ਨੇ ਨਾ, ਮੈਂ ਦਿਖਾਨਾ ਤੁਹਾਨੂੰ। ਹੁਣ ਸਾਰੇ ਤਿਉਹਾਰ ਵੀ ਹੋਲੇ ਜੀ, ਆਹ ਲਾਈਟਾਂ ਲੱਗੀਆਂ ਹੋਈਆਂ ਨੇ। ਆਹ ਦੇਖੋ ਜੀ, ਇਹ ਵਾਲੀਆਂ ਤਾਰਨੀਆਂ ਹੁਣ ਆਪਾਂ ਨੇ। ਉੱਪਰ ਜਾਵਾਂਗੇ ਕੋਠੇ ਤੇ। ਬਾਬੇ ਨਾਨਕ ਦਾ ਵੀ ਪ੍ਰਕਾਸ਼ ਪੁਰਬ ਹੋ ਲਿਆ। ਤੇ ਹੁਣ ਅਸੀਂ, ਆਹ ਦੇਖੋ, ਅਵਨੀਤ ਖੁਸ਼ ਹੋਈ ਵੀ ਹੈ। ਮੈਨੂੰ ਲੱਗ ਰਿਹਾ ਡਰ ਇਹ ਪੌੜੀਆਂ ਤੇ ਨਾ ਚੜ੍ਹ ਕੇ ਸੱਟ ਨਾ ਖਾ ਲਵੇ। ਹੁਣ ਇਹ ਉੱਪਰ ਜਾਣਾ ਚਾਹੁੰਦੀ ਆ, ਮੈਨੂੰ ਉਹਦੇ ਨਾਲ ਜਾਣਾ ਪੈਣਾ। ਗਾਇਜ਼, ਅਵਨੀਤ ਤਾਂ ਨਹੀਂ ਡਰੀ, ਪਰ ਮੈਨੂੰ ਚੜ੍ਹਨ ਤੋਂ ਬੜਾ ਡਰ ਲੱਗਦਾ ਜੀ ਪੌੜੀਆਂ ਤੋਂ। ਬਚਪਨ ਦੇ ਵਿੱਚ ਚੜ੍ਹ ਜਾਂਦਾ ਸੀਗਾ, ਪਰ ਹੁਣ ਮੈਨੂੰ ਡਰ ਲੱਗ ਰਿਹਾ, ਪਤਾ ਨਹੀਂ ਕਿਉਂ। ਲਓ ਗਾਇਜ਼, ਉੱਪਰ ਤਾਂ ਅਸੀਂ ਆ ਗਏ ਹਾਂ। ਤੇ ਆਹ ਦੇਖੋ ਜੀ, ਇਹ ਜੁਗਾੜ ਜਿਹਾ ਕੀਤਾ ਹੋਇਆ ਮੈਂ। ਇਹ ਬੋਰਡ ਰੱਖਤਾ ਸੀਗਾ ਪੱਕਾ ਹੀ, ਦੀਵਾਲੀ ਤੋਂ ਪਹਿਲਾਂ ਅਸੀਂ ਲਾਤੇ ਸੀਗੇ, ਇੱਕ ਦੋ ਦਿਨ ਪਹਿਲਾਂ। ਅਸੀਂ ਇਹ ਲਾਈਟਾਂ ਉਤਾਰਾਂਗੇ ਜੀ, ਤੇ ਅਵਨੀਤ ਇਹਨੂੰ ਫੋਨ ਨੂੰ ਫੜੂਗੀ। ਅਵਨੀਤ, ਫੜ ਲੈ ਫੋਨ, ਉਤਾਰੀਏ ਇੱਕ ਇੱਕ ਕਰਕੇ। ਇਹ ਨਾ ਮਤਲਬ ਵੀ ਇਹ ਉਲਝ ਜਾਣੀਆਂ ਸਾਰੀਆਂ, ਇੱਕ ਇੱਕ ਕਰਕੇ ਇਹਨਾਂ ਨੂੰ ਇਕੱਠੇ ਹੀ ਕਰਨਾ ਪੈਣਾ। ਪਹਿਲਾਂ ਉਧਰੋਂ ਸ਼ੁਰੂ ਹੁੰਨੇ ਆ, ਗ੍ਰੀਨ ਵਾਲੀ ਤਾਰਦੇ ਆ। ਲਓ ਜੀ, ਇੱਕ ਤਾਂ ਆ ਗਈ। ਇਹਨੂੰ ਹੁਣ ਚੰਗੀ ਤਰ੍ਹਾਂ ਪਹਿਲਾਂ ਲਪੇਟ ਦਈਏ। ਲਓ ਜੀ, ਇੱਕ ਤਾਂ ਰੱਖਤੀ। ਹੁਣ ਅਵਨੀਤ ਮੈਡਮ ਇਹ ਕਹਿ ਰਹੀ ਹੈ ਮੈਂ ਵੀ, ਇਹ ਵੀ ਸਾਰੇ ਕੰਮਾਂ 'ਚ ਪੰਗੇ ਲੈਂਦੀ ਹੈ। ਦੇਖੋ, ਹੁਣ ਤੁਸੀਂ ਦੇਖਿਆ ਹੀ ਹੈ, ਉੱਪਰ ਵੀ ਮੇਰੇ ਨਾਲ ਹੀ ਚੜ੍ਹਿਆ ਸੀ। ਮੈਂ ਕਿਹਾ ਵੀ ਰਿਸਕ ਹੈ, ਤੂੰ ਰਹਿਣ ਦੇ, ਪਰ ਇਹ ਮੰਨੀ ਨਹੀਂ ਹੈਗੀ।
ਨਹੀਂ, ਦੱਸੋ ਕਿਹੜੀ?
ਹੁਣ ਪੁੱਤ ਦੂਜੇ ਨੰਬਰ ਵਾਲੀ, ਆਹ ਦੇਖ, ਆਹ ਦੇਖ, ਦੇਖ ਕਿੱਥੇ ਪਲੱਗ ਇਹਦਾ। ਹਾਂ, ਇਹਨੂੰ ਕੱਢ ਲੈ, ਉਲਝਾਈ ਨਾ, ਠੀਕ ਹੈ। ਦੋਸਤੋ, ਅਸੀਂ ਤਾਂ ਭਾਈ ਤਾਰਨ ਲੱਗ ਗਏ ਜੀ। ਤੁਸੀਂ ਵੀ ਸਾਰਿਆਂ ਨੇ ਤਾਰ ਲਈਆਂ ਬੱਲਬੀਆਂ ਜਾਂ ਫਿਰ ਹਲੇ ਵੀ ਲਟਕ ਰਹੀਆਂ ਤੁਹਾਡੇ ਤੁਹਾਡੇ ਘਰਾਂ ਵਿੱਚ, ਤੁਸੀਂ ਦੱਸਿਓ ਜੀ। ਹਾਂਜੀ, ਲਓ ਦੋਸਤੋ, ਹੁਣ ਲਾਈਟਾਂ ਤਾਂ ਅਸੀਂ ਇਕੱਠੀਆਂ ਕਰ ਲਈਆਂ ਤੇ ਹੁਣ ਅਸੀਂ ਜਾਵਾਂਗੇ ਥੱਲੇ। ਨੀਚੇ ਫੜਾਈ ਚੱਲ, ਫੜਾ ਇੱਕ ਇੱਕ ਕਰਕੇ ਨੀਚੇ। ਹੋ ਗਿਆ, ਜੈਸਮੀਨ ਖੜੀ ਆ। ਹਾਂ, ਲਓ, ਇੱਕ ਗਈ, ਪਿੱਛੇ ਰਹੀ ਤੂੰ।
ਬੋਰਡ ਵੀ ਫੜਾਉਣਾ ਹੁਣ। ਛੱਡੀ ਚੱਲ ਨਾ ਹੌਲੀ ਹੌਲੀ, ਹੌਲੀ ਹੌਲੀ ਛੱਡ, ਹੌਲੀ ਹੌਲੀ ਛੱਡ, ਸ਼ਾਬਾਸ਼। ਠੀਕ ਹੈ ਦੋਸਤੋ, ਹੁਣ ਥੱਲੇ ਜਾ ਕੇ ਮਿਲਦੇ ਹਾਂ ਆਪਾਂ ਤੁਹਾਨੂੰ। ਅਵਨੀਤ ਨੂੰ ਉਤਰਾ ਦੇਵਾਂ ਪਹਿਲਾਂ ਨੀਚੇ, ਬਹੁਤ ਰਿਸਕ ਹੈ। ਦੋਸਤੋ, ਅਵਨੀਤ ਨੂੰ ਤਾਂ ਤੁਸੀਂ ਦੇਖ ਲਿਆ ਪੌੜੀਆਂ ਚੜ੍ਹਦੀ ਤੁਸੀਂ, ਪਰ ਬੱਚਿਆਂ ਨੂੰ ਗੁਜ਼ਾਰਿਸ਼ ਹੈ ਵੀ ਤੁਸੀਂ ਬੱਚਿਓ ਆਪਣੇ ਆਪ ਕਦੀ ਟਰਾਈ ਨਾ ਕਰਿਓ ਪੌੜੀਆਂ ਚੜ੍ਹਨ ਦੀ, ਕਿਉਂਕਿ ਬਹੁਤ ਵੱਡਾ ਰਿਸਕ ਹੈ, ਸੱਟ ਫੇਟ ਲੱਗ ਸਕਦੀ ਹੈ। ਫਾਈਨਲੀ ਅਸੀਂ ਨੀਚੇ ਤਾਂ ਆ ਗਏ ਜੀ, ਦੇਖੋ। ਤੇ ਹੁਣ ਆਪਾਂ ਨੀਚੇ ਇਹਨਾਂ ਨੂੰ ਲਾਈਟਾਂ ਨੂੰ ਟਿਕਾ ਕੇ ਆਉਂਦੇ ਹਾਂ ਜੀ ਕਿਤੇ ਹੁਣ ਟਿਕਾਣੇ 'ਤੇ, ਤਾਂ ਕਿ ਅਗਲੇ ਸਾਲ ਵੀ ਯੂਜ਼ ਹੋ ਸਕਣ। ਟਾਈਲਾਂ ਟੂਲਾਂ ਸਹੀ ਕਰਕੇ ਟਿਕਾਤੀਆਂ। ਤੇ ਹੁਣ ਉੱਧਰ ਦੇਖੋ ਅਵਨੀਤ ਦੀਆਂ ਸ਼ਰਾਰਤਾਂ ਮਸਤੀ ਸ਼ੁਰੂ ਹੈ ਦੀ, ਪਾਣੀ ਨਾਲ ਲੱਗੀ ਹੋਈ ਖੇਡਣ। ਬਾਕੀ ਤੁਹਾਨੂੰ ਥੱਲੇ ਜਾ ਕੇ ਮਿਲਦੇ ਹਾਂ ਜੀ, ਤੁਸੀਂ ਬਸ ਬਣੇ ਰਹੋ ਵੀਡੀਓ ਦੇ ਨਾਲ।
ਜੇ ਤੁਸੀਂ ਰਹਿੰਦੇ ਫਿਰ ਤਾਂ।
ਹਾਂਜੀ ਦੋਸਤੋ, ਹੁਣ ਹੋ ਗਿਆ ਜੀ ਦਿਨ ਐਤਵਾਰ ਤੇ ਦੂਜਾ ਦਿਨ ਹੈ ਤੇ ਅਵਨੀਤ ਬਾਹਰ ਚਲਾ ਰਹੀ ਹੈ ਸਾਈਕਲ ਹੀ। ਇੱਧਰ ਤੁਹਾਨੂੰ ਦੱਸਿਆ ਸੀਗਾ ਕੱਲ੍ਹ ਵੀ ਆਪਣੇ father in law, mother in law ਆ ਰਹੇ ਨੇ, ਮਿਲਵਾਨੇ ਜੀ ਉਹਨਾਂ ਨਾਲ। ਇਹ ਮੇਰੇ ਫਾਦਰ ਸਾਹਿਬ ਨੇ ਜੀ, ਫਾਦਰ ਇਨ ਲਾ ਤੇ ਮਦਰ ਇਨ ਲਾ ਨੇ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਜੀ।
ਪਰਮਾਤਮਾ ਤੰਦਰੁਸਤੀ ਬਖਸ਼ੇ, ਚੜ੍ਹਦੀ ਕਲਾ 'ਚ ਰੱਖੇ ਤੁਹਾਨੂੰ।
ਤੁਹਾਨੂੰ ਕਿਰਪਾ ਕਰੇ ਮਹਾਰਾਜ।
ਹਾਂ, ਕੱਲ ਲੇਟ ਹੋ ਗਏ ਸੀ ਥੋੜਾ ਜਿਹਾ।
ਹਾਂ।
ਹਾਂ।
ਕੱਲ ਫਿਰ ਕਿਵੇਂ ਸਰਹੰਦ ਵੱਲ ਤੋਂ ਆਏ, ਕਿੱਧਰੋਂ?
ਹਾਂਜੀ ਹਾਂ, ਫਤਿਹਗੜ੍ਹ ਤੋਂ ਬਸੀ
ਸਰਹੰਦ।
ਫਤਿਹਗੜ੍ਹ ਤੋਂ।
ਤੇ ਮੋਰਿੰਡਾ, ਮੋਰਿੰਡੇ ਤੋਂ ਕੁਰਾਲੀ, ਤੇ ਬਸ ਫਿਰ 7:30 ਵਜੇ ਵੱਜ ਗਏ ਸੀ। ਸਰਦੀਆਂ 'ਚ ਫਿਰ ਟਾਈਮ ਜ਼ਿਆਦਾ ਜਲਦੀ ਹਨੇਰਾ ਹੋ ਜਾਂਦਾ ਨਾ।
ਜਲਦੀ ਹਨੇਰਾ ਹੋ ਜਾਂਦਾ।
ਹੋਰ।
ਹਾਂ, ਇਸ ਕਰਕੇ।
ਚਲੋ ਹੁਣ ਅਸੀਂ ਭਾਈ ਪੀਵਾਂਗੇ ਜੀ ਚਾਹ।
ਹਾਂ।
ਤੇ ਇੱਕ ਵਾਰ ਤਾਂ ਸਵੇਰੇ ਅਸੀਂ ਪੀ ਲਈ ਚਾਹ ਦੇ ਭਾਈ ਸ਼ੌਕੀਨ ਆ ਖੰਨੇ ਵਾਲੇ ਬਹੁਤ,
<laughs>
ਤਾਂ ਕਰਕੇ ਹੁਣ ਦੁਬਾਰਾ ਫੇਰ ਚਾਹ ਬਣੂਗੀ।
ਹਾਂਜੀ।
ਹੋਰ।
ਤੇ ਇੱਥੇ ਹੁਣ ਬੈਠਾਂਗੇ, ਚਾਹ ਪੀਵਾਂਗੇ ਜੀ ਤੇ ਤੁਹਾਨੂੰ ਮਿਲਦੇ ਹਾਂ। ਦੋਸਤੋ, ਇਸ ਦੇ ਨਾਲ ਹੀ ਵਲੌਗ ਦਾ ਕਰਦੇ ਹਾਂ ਜੀ ਐਂਡ। ਤੁਹਾਨੂੰ ਮਿਲਾਂਗੇ ਜੀ ਨਵੇਂ ਵਲੌਗ ਦੇ ਨਾਲ, ਤੁਹਾਡੇ ਨਾਲ ਰੂਬਰੂ ਹੋਵਾਂਗੇ ਜੀ ਨੈਕਸਟ ਵਲੌਗ ਦੇ ਵਿੱਚ। ਤੇ ਜੇ ਵੀਡੀਓ ਚੰਗੀ ਲੱਗੇ ਤਾਂ ਪਲੀਜ਼ ਵੀਡੀਓ ਨੂੰ Like, Share ਤੇ Subscribe ਜ਼ਰੂਰ ਕਰ ਦਿਓ ਜੀ। ਤੁਹਾਡਾ ਬਹੁਤ ਬਹੁਤ ਧੰਨਵਾਦ ਜੀ ਵੀਡੀਓ ਦੇਖਣ ਦੇ ਲਈ। ਚੰਗਾ ਜੀ, ਸਤਿ ਸ਼੍ਰੀ ਅਕਾਲ ਜੀ।